ਘਾਰੇ ਤੁਸੀਂ ਵੇਖ ਸਕਦੇ ਹੋ, ਆਹ ਦੇਖ ਲਓ ਤੁਸੀਂ, ਆਹ ਥੱਲੇ ਦਿਖਾ ਦੇ, ਜਿੱਥੇ ਤੁਸੀਂ ਵੇਖਦੇ ਹੋ ਸੀਮੈਂਟ ਦੀ ਇਹ ਕੱਸੀ ਦੀਆਂ ਢਿੱਗਾਂ ਟੁੱਟ ਕੇ ਡਿੱਗੀਆਂ, ਜਿਹੜੀਆਂ ਪੱਕੀਆਂ ਕੀਤੀਆਂ ਗਈਆਂ ਸੀ। ਪਤਾ ਨਹੀਂ ਕਿੰਨਾ ਪੈਸਾ ਇੱਥੇ ਸਰਕਾਰੀ ਖਰਚ ਕੀਤਾ ਗਿਆ ਹੋਣਾ। ਇਹ ਸਾਰਾ ਟੈਕਸ ਰੂਪ ਦੇ ਵਿੱਚੋਂ ਸਾਡੀਆਂ ਜੇਬਾਂ ਦੇ ਵਿੱਚੋਂ ਜਾਂਦਾ।
ਸਾਡਾ ਨੁਕਸਾਨ ਵੀ ਹੋ ਰਿਹਾ। ਇੱਥੇ ਕੋਈ ਅਧਿਕਾਰੀ ਨਾ ਨਹਿਰੀ ਮਹਿਕਮੇ ਦਾ, ਨਾ ਡਰੇਨ ਮਹਿਕਮੇ ਦਾ, ਕੋਈ ਆ ਕੇ ਇੱਥੇ ਦੇਖਦਾ ਨਹੀਂ, ਕੋਈ ਸਾਡੀ ਸਾਰ ਨਹੀਂ ਲੈਂਦਾ ਗਾ।
ਆ ਦੇਖ ਲਓ, ਪਾਣੀ ਇੱਥੋਂ ਲੀਕ ਹੋ ਕੇ ਆ ਦਰਖਤਾਂ ਦੀਆਂ ਜੜਾਂ ਵੀ ਨਿਕਲੀਆਂ ਪਈਆਂ, ਇਹ ਵੀ ਡਿੱਗ ਸਕਦੇ ਆ। ਪਾਣੀ ਤੁਸੀਂ ਵੇਖ ਲਓ, ਵੱਡੇ ਵੱਡੇ ਘਾਰੇ ਪਏ ਹੋਏ ਆ। ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਵੱਡਾ ਨੁਕਸਾਨ ਕਰ ਸਕਦੀਆਂ। ਕਿਤੇ ਸਫਾਈ ਨਹੀਂ ਹੋਈ, ਤੁਸੀਂ ਧਿਆਨ ਦੇ ਨਾਲ ਡਰੇਨ ਨੂੰ ਵੇਖ ਸਕਦੇ। ਲੱਖਾਂ ਰੁਪਈਆਂ ਦੀ ਬਰਬਾਦੀ ਤੋਂ ਬਾਅਦ ਵੀ ਆਹ ਹਾਲ ਆ ਪ੍ਰਸ਼ਾਸਨ ਦਾ। ਤੁਸੀਂ ਵੇਖ ਲਓ, 40 ਏਕੜ ਫਸਲ ਆ ਜਿਹੜੀ ਉਹ ਡੁੱਬਣ ਦੇ ਵਾਸਤੇ ਤਿਆਰ ਹੈ, ਪਰ ਦਾਅਵੇ ਕੀਤੇ ਜਾਂਦੇ ਸੀ ਮੁਰਗੀ ਦੇ, ਬੱਕਰੀ ਦੇ ਮੁਆਵਜ਼ੇ ਦੇਣ ਦੀ। ਇਹ ਤੁਸੀਂ ਵੇਖ ਸਕਦੇ ਹੋ, ਇਹ ਪੂਰੇ 3 ਮਹੀਨਿਆਂ ਦੇ ਵਿੱਚ ਪਾਈਪਾਂ ਪਾ ਕੇ ਕੰਮ ਕੀਤਾ ਗਿਆ ਸੀਗਾ ਕਿ ਕਿਸਾਨਾਂ ਨੂੰ ਕੋਈ ਸਮੱਸਿਆ ਨਹੀਂ ਆਊਗੀ, ਪਰ ਤੁਸੀਂ ਆਹ ਵੇਖ ਲਓ, ਜਿੱਥੇ ਲੱਖਾਂ ਰੁਪਏ ਖਰਚੇ ਆ, ਉੱਥੇ ਘਾਰੇ ਕਿਹੜੇ ਹਿਸਾਬ ਦੇ ਨਾਲ ਪਏ ਆ। ਇਹ ਕੋਈ ਬਹੁਤਾ ਲੰਮਾ ਟਾਈਮ ਨਹੀਂ ਹੋਇਆ ਵੀ ਕੋਈ 5-7 ਸਾਲ ਹੋ ਗਏ ਇਸ ਕੰਮ ਨੂੰ ਕੀਤਿਆਂ, ਕੁਝ ਮਹੀਨਿਆਂ ਦਾ ਕੰਮ ਹੈ ਇਹ, ਤੇ 40 ਏਕੜ ਫਸਲ ਡੁੱਬਣ ਦੇ ਕਿਨਾਰੇ ਹੈ। ਕਿਸਾਨ ਇੱਥੇ ਖੜੇ ਨੇ, ਤੁਹਾਨੂੰ ਪੂਰੀ ਰਿਪੋਰਟ ਮੈਂ ਦਿਖਾਊਂਗਾ ਗਰਾਊਂਡ ਲੈਵਲ ਤੋਂ। ਆ ਤੁਸੀਂ ਡਰੇਨ ਦੀ ਸਫਾਈ ਵੇਖ ਸਕਦੇ ਹੋ, ਕਿਉਂਕਿ ਇੱਥੇ ਜਿਹੜੇ ਅਧਿਕਾਰੀ ਜਾਂ ਸਫਾਈ ਸੇਵਕ ਕਰਦੇ ਆ, ਉਹਨਾਂ ਦੇ ਜਿਹੜੇ ਉੱਚੇ ਕਰਮਚਾਰੀ ਆਉਣੇ ਹੁੰਦੇ, ਉਹ ਇੱਥੋਂ ਤੱਕ ਨਹੀਂ ਪਹੁੰਚਦੇ। ਜਿਹੜੇ ਸੜਕਾਂ ਤੇ ਬਣੀਆਂ ਪੁਲੀਆਂ ਜਾਂ ਪੁਲ ਆ, ਕੇਵਲ ਉੱਥੋਂ ਸਫਾਈ ਹੋ ਜਾਂਦੀ ਹੈ। ਇਹ ਪਾਣੀ ਉਧਰ ਨੂੰ ਜਾਣਾ ਚਾਹੀਦਾ, ਪਰ ਇਹ ਬੈਕ ਜਾ ਰਿਹਾ ਤੇ ਪਿੱਛੇ ਜ਼ਮੀਨਾਂ ਜਿਹੜੀਆਂ ਨੀਵੀਆਂ ਨੇ, 40, 35, 40 ਕਿੱਲੇ ਫਸਲ ਡੁੱਬਣ ਦੇ ਕਿਨਾਰੇ ਹੈ। ਸਮੱਸਿਆ ਕੀ ਹੈ ਬਾਈ? ਕੁੱਲ ਕਿੰਨੀ ਫਸਲ ਆ ਜਿਹੜੀ ਡੁੱਬਦੀ ਦਿਖਾਈ ਦਿੰਦੀ ਆ?
ਬਾਈ, ਇਸ ਤੋਂ ਪਿੱਛੇ ਸਾਡਾ ਮੰਨ ਕੇ ਚੱਲੋ ਵੀ 35-40 ਕਿੱਲੇ ਵਾਹਣ ਆ। ਕਿਸੇ ਦਾ 5-7 ਕਿੱਲੇ ਠੇਕੇ ਤੇ ਲਿਆ ਵਾ, ਕਿਸੇ ਦਾ ਆਪਦਾ ਗਾ। ਆ ਜਿੰਨੇ ਬੰਦੇ ਖੜੇ ਹੈਗੇ ਆਹ ਦੇਖ ਲਓ ਯਾਰ, ਡਰੇਨ ਦੀ ਸਫਾਈ ਵੀ ਤੁਹਾਡੇ ਸਾਹਮਣੇ ਆ।
ਜੀ। ਜੀ।
ਸਾਡੇ ਵਾਹਣ ਨੀਵੇਂ ਆ, ਉੱਥੇ ਕੋਈ ਬਰੜੀ ਨਹੀਂ ਹੈਗੀ ਗੀ, ਕੋਈ ਵੱਟ ਨਹੀਂ ਬੰਨੀ ਵੀ। ਸਾਡੇ ਜਦੋਂ ਡਰੇਨ ਭਰ ਜਾਂਦੀ ਹੈ, ਸਾਡੇ ਵਾਹਣ ਦੇ ਵਿੱਚ ਪਾਣੀ ਪੈਂਦਾ ਹੀ ਪੈਂਦਾ, ਸਾਡੀ ਫਸਲ ਡੁੱਬਦੀ ਹੈਗੀ। ਉਸ ਤੋਂ ਬਾਅਦ ਤੁਸੀਂ ਆਹ ਦੇਖ ਲਓ, ਜਿਹੜਾ ਆਹ ਕੰਮ ਹੋਣਾ, ਕੱਸੀ ਸਾਰੀ ਡਰੇਨ ਦੇ ਵਿੱਚ ਛੱਡੀ ਜਾ ਰਹੀ ਹੈ। ਪਾਣੀ ਅੱਗੇ ਜਾਣ ਦੀ ਬਜਾਏ ਪਾਣੀ ਪਿੱਛੇ ਜਾ ਰਿਹਾ ਹੈਗਾ।
ਇਹ ਜਿਹੜਾ ਪਾਣੀ ਆ, ਇਹ ਕੇਵਲ ਕੱਸੀ ਦਾ ਪਾਣੀ ਆ, ਹਜੇ ਮੀਂਹ ਦੀ ਨੌਬਤ ਨਹੀਂ ਆਈ, ਇਹ ਕਹਿ ਸਕਦੇ
ਹਜੇ ਮੀਂਹ ਦੀ ਨੌਬਤ ਨਹੀਂ ਆਈ ਜੀ। ਜੇ ਮੀਂਹ ਦੀ ਨੌਬਤ ਆ ਜਾਂਦੀ ਤਾਂ ਹੁਣ ਨੂੰ ਸਾਡੀ ਫਸਲ ਸਾਰੀ ਡੁੱਬ ਜਾਣੀ, ਬਰਬਾਦ ਹੋ ਜਾਣੀ ਸੀਗੀ। ਇਹ ਤਾਂ ਹਜੇ ਇਕੱਲਾ ਕੱਸੀ ਦਾ ਪਾਣੀ ਹੈ, ਇਹ ਇਹਦੇ 'ਚ ਛੱਡਿਆ ਜਾ ਰਿਹਾ ਹੈਗਾ। ਜਦੋਂ ਲੋੜ ਹੁੰਦੀ ਹੈ ਉਦੋਂ ਇਹਨਾਂ ਨੂੰ ਬੰਦ ਕਰ ਦਿੱਤਾ ਜਾਂਦਾ, ਜਦੋਂ ਪਾਣੀ ਦੀ ਨਹੀਂ ਲੋੜ ਉਦੋਂ ਇਹਦੇ ਵਿੱਚ ਡਰੇਨ ਦੇ ਵਿੱਚ ਛੱਡ ਦਿੱਤਾ ਜਾਂਦਾ ਖੁੱਲ੍ਹਾ।
ਨਹੀਂ, ਇਹ ਵੀ ਗੱਲ ਕਹੀ ਗਈ ਕਿ ਜਿਹੜੇ ਸੂਏ ਕੱਸੀਆਂ ਇਹ ਪੱਕੇ ਬਣਾ ਦਿੱਤੇ ਗਏ ਨੇ, ਹੁਣ ਕੋਈ ਦਿੱਕਤ ਨਹੀਂ ਆਉਂਦੀ। ਹੁਣ ਇਹ ਪਾਈਪਾਂ ਸਰਕਾਰੀ ਪੈ ਗਈਆਂ, ਹੁਣ ਇਹਦੀ ਦਿੱਕਤ ਕੀ ਆ ਰਹੀ ਹੈ ਤੁਹਾਨੂੰ?
ਸਾਨੂੰ ਦਿੱਕਤ ਇਹ ਆ ਰਹੀ ਹੈ ਜੀ, ਅੱਧੋਂ ਜ਼ਿਆਦਾ ਸੂਆ ਬੰਦ ਕਰਕੇ ਛੋਟੀਆਂ ਕੱਸੀਆਂ ਦੇ ਵਿੱਚ ਪਾਣੀ ਵਧਾਤਾ ਜ਼ਿਆਦੇ, ਯਾਨੀ ਕਿ ਨਜਾਇਜ਼ ਪਾਣੀ ਕਰਤਾ। ਹੁਣ ਇਹ ਤਾਂ ਹੀ ਪਾਣੀ ਡਰੇਨ ਦੇ ਵਿੱਚ ਛੱਡਿਆ ਜਾ ਰਿਹਾ।
ਪਾਣੀ ਦੀ ਬਰਬਾਦੀ ਵੀ ਕੀਤੀ ਜਾ ਰਹੀ ਹੈ, ਸਾਡਾ ਨੁਕਸਾਨ ਵੀ ਹੋ ਰਿਹਾ। ਇੱਥੇ ਕੋਈ ਅਧਿਕਾਰੀ ਨਾ ਨਹਿਰੀ ਮਹਿਕਮੇ ਦਾ, ਨਾ ਡਰੈਨ ਮਹਿਕਮੇ ਦਾ, ਕੋਈ ਆ ਕੇ ਇੱਥੇ ਦੇਖਦਾ ਨਹੀਂ, ਕੋਈ ਸਾਡੀ ਸਾਰ ਨਹੀਂ ਲੈਂਦਾ ਗਾ।
ਇਹਦੇ 'ਚ ਡਿੱਗੀ ਬਣੀ ਵੀ ਆ?
ਇਹਦੇ ਵਿੱਚ ਬਾਈ ਜੀ ਡਿੱਗ ਬਣਾਇਆ ਸੀ ਬਹੁਤ ਡੂੰਘਾ ਥੱਲੇ।
ਬਹੁਤ ਪਾਣੀ ਉਹ 'ਚ ਜਮ੍ਹਾਂ ਹੋ ਜਾਊਗਾ।
ਪਾਣੀ ਉਹਦੇ ਵਿੱਚ ਛੱਡਿਆ ਜਾਣਾ ਸੀਗਾ, ਜਿਹੜਾ ਪਾਣੀ ਅੱਗੇ ਜਾਣਾ ਸੀਗਾ। ਹੁਣ ਤੁਸੀਂ ਆਪ ਹੀ ਦੇਖ ਲਓ ਵੀ ਆਪਾਂ ਨੂੰ ਕਿਤੇ ਡਿੱਗ ਨਜ਼ਰ ਆਉਂਦਾ? ਉਹ ਘੱਟ ਤੋਂ ਘੱਟ 5 ਫੁੱਟ ਥੱਲੇ ਨੱਪਿਆ ਗਿਆ।
ਕਿਉਂਕਿ ਨੱਪੇ ਜਾਣ ਦਾ ਕਾਰਨ ਇਹ ਆ, ਤੁਸੀਂ ਵੇਖ ਸਕਦੇ ਹੋ ਇਧਰੋਂ ਇਹ ਪਟੜੀ ਆਉਂਦੀ ਸੀ ਸੂਏ ਦੇ ਨਾਲ ਨਾਲ, ਇਹ ਸਾਰਾ ਪਾਣੀ ਦੇ ਨਾਲ ਖੁਰ ਕੇ ਇੱਥੋਂ ਕੱਸੀ ਟੁੱਟੀ ਆ, ਮੈਂ ਤੁਹਾਨੂੰ ਉਹ ਵੀ ਦਿਖਾ ਦੂੰਗਾ। ਸਾਰਾ ਇਹ ਮਿੱਟੀ ਖੁਰ ਖੁਰ ਕੇ ਇਹ ਡਿੱਗ ਆ ਜਿਹੜਾ ਥੱਲੇ ਨੱਪਿਆ ਗਿਆ। ਤੁਸੀਂ ਉਧਰ ਦੇਖ ਸਕਦੇ ਹੋ ਮਿੱਟੀ ਉਵੇਂ ਦਿਸਦੀ ਆ, ਪਾਣੀ ਦੇ ਵਿੱਚ ਧੋੜਾ ਬਣਿਆ ਵਾ ਜਿਹੜਾ ਉੱਪਰ, ਜਿੱਥੇ ਤੁਹਾਨੂੰ ਉਹ ਵੇਖਦੇ ਆ ਵੀ ਇੱਕ ਬੂਟਾ ਪਿਆ, ਠੀਕ ਆ, ਉਹ ਮਿੱਟੀ ਦੇ ਉੱਪਰ ਪਿਆ, ਸਾਰਾ ਕੁਝ ਥੱਲੇ ਦੱਬਿਆ ਗਿਆ। ਤੁਹਾਨੂੰ ਲੱਗਦਾ ਵੀ ਤੇ ਲੱਖਾਂ ਰੁਪਏ ਖਰਚ ਹੋਏ ਆ ਇਹਦੇ ਤੇ?
ਹਾਂਜੀ ਹਾਂਜੀ, ਬਿਲਕੁਲ ਹੋਇਆ ਜੀ।
ਫਿਰ ਉਸ ਤੋਂ ਬਾਅਦ ਤੁਸੀਂ ਇਹਨਾਂ ਨਾਲ, ਅਧਿਕਾਰੀਆਂ ਨਾਲ ਕੋਈ ਗੱਲਬਾਤ, ਕੋਈ ਰਾਬਤਾ?
ਅਸੀਂ ਰਾਬਤਾ ਹੀ ਫੋਨ ਕਰਦੇ ਆਂ ਤੇ ਕਹਿ ਦਿੰਦੇ ਆਵਾਂਗੇ, ਆਉਂਦਾ ਕੋਈ ਨਹੀਂ ਇੱਥੇ, ਕੋਈ ਸਾਡੀ ਗੱਲ ਨਹੀਂ ਸੁਣਦਾ ਆ ਕੇ।
ਜਦੋਂ ਇਹ ਬਣੀ ਆ ਉਦੋਂ ਤੁਹਾਨੂੰ ਸਾਰੀ ਚੀਜ਼ ਤੁਸੀਂ ਉਹਨਾਂ ਨੂੰ ਵੇਖੋ, ਤੁਸੀਂ ਇੱਥੇ ਨਿੱਤ ਰਹਿਣਾ, ਨਿੱਤ ਇੱਥੇ ਕੰਮ ਕਰਨਾ, ਸਰਕਾਰੀ ਅਧਿਕਾਰੀਆਂ ਨੇ ਆਪਣੇ ਤਰੀਕੇ ਨਾਲ ਕਰਨਾ, ਤੁਸੀਂ ਕੋਈ ਉਹਨਾਂ ਨੂੰ ਰਾਏ ਜਾਂ ਕੁਝ ਦੱਸਿਆ ਸੀ ਬਾਈ ਜੀ ਇਸ ਤਰੀਕੇ ਨਾਲ ਕਰ ਦਿਓ ਸੌਖਾ?
ਨਾ ਜੀ ਨਾ, ਅਸੀਂ ਇਸ ਕੰਮ 'ਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਪਹਿਲਾਂ, ਕਿਉਂਕਿ ਇਹ ਸਰਕਾਰੀ ਕੰਮ ਸੀਗਾ। ਜਦੋਂ ਇਹ ਬਣ ਰਿਹਾ ਸੀ ਅਸੀਂ ਵੇਂਹਦੇ ਵੀ ਰਹੇ ਵੀ ਕੰਮ ਸਹੀ ਹੋ ਰਿਹਾ, ਪਰ ਇਹ ਕੰਮ ਸਹੀ ਨਹੀਂ ਹੋਇਆ। ਤੁਸੀਂ ਆਪ ਹੀ ਦੇਖ ਲਓ, ਸਾਰੀ ਕੱਸੀ ਟੁੱਟ ਕੇ ਆਹ ਡਰੈਨ ਦੇ ਵਿੱਚ ਆ ਗਈ ਆ।
ਆਹ ਪਈ ਜੀ ਸਾਹਮਣੇ ਕੱਸੀ ਦੇ ਨਾਲ।
ਹੁਣ ਆਹ ਟੁੱਟੀ ਵੀ ਆ ਦਿਖਾ ਦੇ, ਆ ਪਿਆ ਸੀਮੈਂਟ ਦਾ ਜਿਹੜਾ ਟੁੱਟਿਆ ਹੋਇਆ ਸਾਰਾ ਕੁਝ, ਇਹ ਕੱਸੀ ਦਾ ਹੀ ਟੁੱਟ ਕੇ ਇੱਥੇ ਆਇਆ ਸੀਮੈਂਟ ਦੀ। ਤੁਸੀਂ ਵੇਖ ਸਕਦੇ ਹੋ, ਜਿਹਨੂੰ ਮੈਂ ਮੋਟੇ ਅੱਖਰਾਂ 'ਚ ਕੰਧ ਸ਼ਬਦ ਵੀ ਵਰਤ ਲਾਂ ਤਾਂ ਕੋਈ ਅਤਕਥਨੀ ਨਹੀਂ। ਇਹ ਟੁੱਟ ਕੇ ਆਈ ਆ ਕੱਸੀ, ਠੀਕ ਆ। ਇਹ ਪਾਈਪਾਂ ਦਾ ਪਾਣੀ ਹੁਣ ਤੁਸੀਂ ਇੱਥੇ ਵੀ ਦੇਖ ਲਓ, ਜਿਹੜਾ ਇਹ ਪਾਈਪਾਂ ਦਾ ਹਾਲ ਆ, ਮਿੱਟੀ ਇਹ ਬਿਲਕੁਲ ਢਿੱਗਾਂ ਬਣੀਆਂ ਪਈਆਂ, ਕਦੋਂ ਵੀ ਡਿੱਗ ਕੇ ਨੁਕਸਾਨ ਹੋ ਸਕਦਾ, ਠੀਕ ਆ। ਹੁਣ ਤੁਸੀਂ ਕੀ ਮੰਗ ਕਰਦੇ ਹੋ ਬਾਈ ਜੀ?
ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਜੀ, ਅਸੀਂ ਆਪਣੇ ਤੌਰ ਤੇ ਇੱਕ ਸਾਡੇ ਕੋਲੇ ਮੁੰਡਾ ਆਉਂਦਾ ਬਾਜੇਖਾਨੇ ਤੋਂ ਡਰੈਨ ਮਹਿਕਮੇ ਦਾ, ਪਰਮਿੰਦਰ, ਉਹਨਾਂ ਨਾਲ ਅਸੀਂ ਗੱਲ ਕਰੀ, ਉਹ ਸਾਡੇ ਕੋਲੇ ਪਹੁੰਚਦਾ ਵਿਚਾਰਾ, ਐਵੇਂ ਕਹਿ ਦਈਏ। ਉਹ ਕਹਿੰਦਾ ਵੀ ਤੁਸੀਂ ਐਂ ਕਰੋ, ਅੱਧੇ ਪੈਸੇ ਮੈਂ ਦਿੰਦਾ, ਅੱਧੇ ਪੈਸੇ ਤੁਸੀਂ ਲਾ ਲਓ ਆਪਦੇ ਕੋਲੋਂ, ਤੇ ਆਪਾਂ ਆਪਣੇ ਨਿੱਜੀ ਤੌਰ ਤੇ ਜੇਸੀਬੀ ਲਾ ਕੇ ਆਹ ਸਾਰੀ ਮਿੱਟੀ ਕਢਵਾ ਲੈਂਦੇ ਆ ਅਸੀਂ ਬਾਈ ਜੀ ਪੂਰੀ ਇੱਕ ਦਿਹਾੜੀ ਜੇਸੀਬੀ ਲਾ ਕੇ ਮਿੱਟੀ ਕਢਵਾਈ ਸੀਗੀ ਵਿੱਚੋਂ ਸਾਰੀ ਡਰੈਨ ਦੇ, ਵੀ ਸਾਡੀਆਂ ਫਸਲਾਂ ਬਚ ਜਾਣਗੀਆਂ।
ਜੀ।
ਉਸ ਤੋਂ ਬਾਅਦ ਦੁਬਾਰੇ ਫੇਰ ਆਹ ਦੇਖ ਲਓ, ਜਿੰਨੀ ਮਿੱਟੀ ਆਹ ਇੱਧਰ ਹੈਗੀ ਆ, ਆਹ ਸਾਰੀ ਫੇਰ ਮਿੱਟੀ, ਸਾਰੀ ਡਰੈਨ ਫੇਰ ਭਰ ਗਈ ਹੈਗੀ। ਹੁਣ ਪਾਣੀ ਅੱਗੇ ਨਹੀਂ ਜਾ ਰਿਹਾ, ਪਿੱਛੇ ਜਾ ਰਿਹਾ ਹੈਗਾ।
ਹੁਣ ਜਿਵੇਂ ਕਹਿ ਦਿੰਦੇ ਵੀ ਇਹ ਕੱਸੀਆਂ ਦੀ ਆ, ਨਹਿਰਾਂ ਦੀ, ਸੂਇਆਂ ਦੀ, ਸਾਰਿਆਂ ਦੀ ਸਫਾਈ ਹੋਊ, ਇਹ ਤੁਹਾਡੇ ਵਾਲੇ ਪਾਸੇ ਕਿਉਂ ਨਹੀਂ ਹੋਈ ਸਫਾਈ? ਤੁਸੀਂ ਕਿਹਾ ਨਹੀਂ? ਅਧਿਕਾਰੀ ਆਏ ਨਹੀਂ, ਪਹੁੰਚੇ ਨਹੀਂ ਇੱਥੋਂ ਤਾਈਂ?
ਨਹੀਂ ਜੀ, ਕੋਈ ਨਹੀਂ ਪਹੁੰਚਦਾ ਇੱਥੇ, ਕੋਈ ਪਹੁੰਚਦਾ ਨਹੀਂ। ਆਹ ਡਰੈਨ ਦੇ ਉੱਤੇ ਜਿਹੜੇ ਮੇਨ ਰਾਹ, ਵੱਡੇ ਰਾਹ ਗੇ, ਉਹਨਾਂ ਤੇ ਵੀ ਪੁਲ ਹੈ ਨਹੀਂ ਬਾਈ ਜੀ।
ਜੀ, ਜਿਹੜੇ ਵਿੱਚ ਦੀ ਤੁਸੀਂ ਲੰਘਦੇ ਹੋ।
ਪੰਜ ਪੰਜ ਕਰਮਾਂ ਜਿਹੜੇ ਰਾਹ ਗੇ ਪਿੰਡਾਂ ਨੂੰ ਜੋੜਦੇ ਆ, ਉਹਨਾਂ ਉੱਤੇ ਵੀ ਪੁਲ ਹੈ ਨਹੀਂਗਾ। ਹੁਣ ਕੋਠਾ ਗੁਰੂ ਤੋਂ ਕਲਿਆਣ ਨੂੰ ਰਾਹ ਜਾਂਦਾ ਪੰਜ ਕਰਮਾਂ ਵੱਡਾ, ਉੱਥੇ ਵੀ ਪੁਲ ਨਹੀਂ ਬਣਿਆ ਹਜੇ ਤੱਕ।
ਜੀ।
ਕਿਉਂਕਿ ਇਹ ਨੁਕਸਾਨ ਹੋ ਸਕਦਾ ਹੈ, ਕੇਵਲ ਹਜੇ ਕੱਸੀ ਦਾ ਪਾਣੀ ਆ, ਜਿਹੜੇ ਹਿਸਾਬ ਦੇ ਨਾਲ ਬਾਰਿਸ਼ਾਂ ਹੋ ਰਹੀਆਂ, ਇਹ ਕਿਸਾਨ ਵੀਰ ਇਸੇ ਗੱਲ ਤੋਂ ਡਰੇ ਆ ਵੀ ਇਹ ਤਾਂ ਕੇਵਲ ਕੱਸੀ ਦਾ ਪਾਣੀ ਹੈ, ਇਹ ਵੀ ਨੁਕਸਾਨ ਕਰ ਰਿਹਾ, ਕਿਉਂਕਿ ਇੰਨੀ ਕੁ ਜ਼ਿਆਦਾ ਮਿੱਟੀ ਇੱਥੇ ਭਰ ਚੁੱਕੀ ਆ, ਪਾਣੀ ਉੱਪਰ ਆ ਰਿਹਾ ਤੇ ਹੜ੍ਹਾਂ ਦਾ ਜਾਂ ਕੱਲ੍ਹ ਨੂੰ ਮੀਂਹ ਦਾ ਪਾਣੀ ਆਊਗਾ ਤੇ ਪੂਰੇ ਦੇ ਪੂਰੀ 35-40 ਕਿੱਲੇ ਜਿਹੜੀ ਫਸਲ ਆ ਉਹ ਬਰਬਾਦ ਹੋਊ, ਕਿਉਂਕਿ ਇਹਨਾਂ ਦੇ ਵਿੱਚੋਂ ਬਹੁਤੇ ਉਹ ਕਿਸਾਨ ਵੀਰ ਨੇ ਜਿਨ੍ਹਾਂ ਦੀ ਜ਼ਮੀਨ ਠੇਕੇ ਦੇ ਉੱਪਰ ਲਈ ਆ, ਕਿਸੇ ਦੇ 5 ਕਿੱਲੇ, ਕਿਸੇ ਦੇ 10, ਕਿਸੇ ਦੇ 7, ਆਪਦੀ ਮਿਹਨਤ ਕਰਦੇ ਨੇ। ਪਰ ਜਿਹੜਾ ਨੁਕਸਾਨ ਦਿਖਾਈ ਰਿਹਾ, ਕਿਉਂਕਿ ਇੱਥੇ ਪਤਾ ਨਹੀਂ ਕੀ ਸਿਸਟਮ ਆ, ਕੀੜੀ ਤੋਂ ਲੈ ਕੇ ਹਾਥੀ ਤੱਕ ਜਿੰਨਾ ਚਿਰ ਕੋਈ ਵਾਰਦਾਤ ਨਹੀਂ ਹੁੰਦੀ, ਉਨਾ ਚਿਰ ਸਾਡਾ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਇਸ ਵੱਲ ਧਿਆਨ ਨਹੀਂ ਦਿੰਦਾ। ਜਦੋਂ ਡੁੱਬ ਜਾਣਾ, ਫਿਰ ਇੱਥੇ ਵੀ ਦਾਅਵੇ ਕਰੀ ਜਾਣੇ ਆ ਵੀ ਇਹ ਤਾਂ ਐਵੇਂ ਧਰਨੇ ਲਾ ਕੇ ਬੈਠ ਕੇ, ਪਰ ਆਹ ਚੀਜ਼ਾਂ ਨੂੰ ਪਹਿਲਾਂ ਨਜਿੱਠ ਲੈਣਾ ਚਾਹੀਦਾ। ਜਿਹੜੇ ਹਿਸਾਬ ਦੇ ਨਾਲ ਨਿੱਤ ਤੁਸੀਂ ਖਬਰਾਂ ਪੜ੍ਹਦੇ ਹੋ ਕਿ ਮੌਸਮ ਦੇ ਅਧਿਕਾਰੀਆਂ ਵੱਲੋਂ ਅਲਰਟ ਜਾਰੀ ਕਰ ਦਿੱਤਾ ਜਾਂਦਾ ਕਿ ਭਾਈ ਘਰਾਂ ਦੇ ਵਿੱਚ ਰਹੋ, ਜ਼ਿਆਦਾ ਬਾਰਿਸ਼ ਹੋਊਗੀ, ਦੂਰ ਨਾ ਨਿਕਲਿਓ, ਹੜ੍ਹ ਆ ਸਕਦੇ ਆ। ਪਰ ਆਹ ਬਿਨਾਂ ਹੜ੍ਹ ਆਉਣ ਤੋਂ ਜੇ ਆਹ ਸਥਿਤੀ ਹੈ, ਪਿੰਡ ਕੋਠਾ ਗੁਰੂ ਦੇ ਵਿੱਚ ਮੈਂ ਖੜਾਂਗਾ, ਠੀਕ ਆ, ਤੇ ਜੇ ਹੜ੍ਹਾਂ ਦੀ ਕੋਈ ਕੱਲ੍ਹ ਨੂੰ ਸਮੱਸਿਆ ਬਣਦੀ ਆ ਤੇ ਇਹ ਕਿਸਾਨ ਕਿੱਥੇ ਜਾਣਗੇ? ਇਹ ਆਪਣੇ ਘਰ ਸਾਂਭਣਗੇ, ਜ਼ਮੀਨ ਸਾਂਭਣਗੇ, ਫਸਲ ਸਾਂਭਣਗੇ? ਤੁਸੀਂ ਦੱਸੋ ਕਿੱਥੇ ਜਾਣਗੇ? ਪਰ ਅਧਿਕਾਰੀਆਂ ਨੂੰ ਚਾਹੀਦਾ ਕਿ ਇੱਥੇ ਸੀਐਮ ਸਾਹਿਬ ਨੂੰ ਚਾਹੀਦਾ ਕਿ ਉਹ ਆਪਣੇ ਮੰਤਰੀਆਂ ਨੂੰ, ਮੰਤਰੀ ਥੱਲੜੇ ਅਧਿਕਾਰੀਆਂ ਨੂੰ ਇਹ ਜ਼ਰੂਰ ਹੁਕਮ ਜਾਰੀ ਕਰਨ ਕਿ ਆਹ ਜਿਹੜੀ ਸਮੱਸਿਆ ਇਹਦਾ ਹੱਲ ਕੀਤਾ ਜਾਣਾ ਚਾਹੀਦਾ। ਪਾਣੀ ਦੀ ਵੀ ਬਰਬਾਦੀ ਆ। ਜਿੱਥੇ ਆਪਾਂ ਨਿੱਤ ਵੇਖਦੇ ਹਾਂ ਸੋਸ਼ਲ ਮੀਡੀਆ ਤੇ ਵੱਡੇ ਵੱਡੇ ਭਾਸ਼ਣ ਦਿੱਤੇ ਜਾਂਦੇ ਆ ਪਾਣੀ ਨੂੰ ਬਚਾਉਣ ਦੇ ਵਾਸਤੇ, ਇਹ ਵੀ ਇੱਕ ਵੱਡੀ ਬਰਬਾਦੀ ਆ, ਕਿਉਂਕਿ ਲੱਖਾਂ ਰੁਪਈਆ ਵੀ ਲਾਤਾ ਪਰ ਕੰਮ ਵੀ ਉਸ ਤਰੀਕੇ ਨਾਲ ਨਹੀਂ ਹੋਇਆ ਜਿਹੜੇ ਤਰੀਕੇ ਦੇ ਨਾਲ ਹੋਣਾ ਚਾਹੀਦਾ ਸੀਗਾ। ਹੋਰ ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਬਸ ਸਾਡੀ ਇਹੀ ਮੰਗ ਆ ਮਤਲਬ ਮਹਿਕਮੇ ਅੱਗੇ ਵੀ ਜੇ ਨਹੀਂ ਤਾਂ ਇਹਨਾਂ ਦਾ ਪਾਣੀ ਘਟਾ ਦਿੱਤਾ ਜਾਵੇ ਪਿੱਛੋਂ ਹਾਂਜੀ, ਸਾਡੀਆਂ ਫਸਲਾਂ ਬਚ ਜਾਣਗੀਆਂ ਜੇ ਇੰਨਾ ਕੁ ਵੀ ਹੋ ਜੇ ਨਾ, ਕੱਸੀਆਂ ਦੇ ਵਿੱਚੋਂ ਪਾਣੀ ਘਟਾ ਦਿੱਤਾ ਜਾਵੇ ਤੇ ਆਹ ਪਾਈਪ ਬੰਦ ਹੋ ਜਾਣ।
ਕੱਸੀਆਂ ਦਾ। ਜੀ।
ਚਲੋ ਹੁੰਦਾ ਜੀ ਮਜਬੂਰੀ ਦੇ ਵਿੱਚ ਵੀ ਕਦੇ ਖੋਲ੍ਹ ਤੇ ਚੱਲ, ਹੁਣ ਜਦੋਂ ਤੁਸੀਂ 1 ਮਿੰਟ ਆਹ ਪਾਈਪ ਬੰਦ ਕਰ ਦਿਓ, 1 ਘੰਟੇ ਦੇ ਵਿੱਚ ਆਹ ਜਿਹੜਾ ਸੈਂਫਲ ਆ ਇਹ ਉੱਛਣ ਲੱਗ ਜੂਗਾ।
ਓਕੇ।
ਕੱਸੀ ਟੁੱਟਣ ਦੀ ਕਗਾਰ ਤੇ ਆ ਜਾਂਦੀ ਹੈਗੀ। ਹੁਣ ਤੁਸੀਂ ਇਹ ਵੇਖੋ ਵੀ ਇੰਨਾ ਨਜਾਇਜ਼ ਪਾਣੀ, ਇੱਕ ਛੋਟੀ ਕੱਸੀ ਛੋਟੀ ਆ, ਪਾਣੀ ਸੂਏ ਜਿੰਨਾ ਛੱਡਤਾ ਇਹਦੇ 'ਚ।
ਬਿਲਕੁਲ, ਇਹਨਾਂ ਦੇ ਵੀ ਕਹਿਣਾ ਕਿ ਜੇਕਰ ਪਾਣੀ ਕੱਸੀ ਦਾ ਘਟਾ ਦਿੱਤਾ ਜਾਵੇ ਤਾਂ ਫੇਰ ਵੀ ਬਚਤ ਹੋ ਸਕਦੀ ਆ, ਜੇਕਰ ਇਹ ਪਾਈਪਾਂ ਬੰਦ ਕਰ ਦਿੱਤੀਆਂ ਜਾਣ। ਜਿਹੜਾ ਤੁਸੀਂ ਉਹ ਪੁਲ ਵੇਖ ਰਹੇ ਹੋ, ਇਹ ਇੱਕ ਕੱਸੀ ਦਾ ਪੁਲ, ਇਹਦੇ ਵਿੱਚ ਦੀ ਪਾਣੀ ਲੰਘਦਾ ਗਾ, ਇਹ ਉਛਲ ਕੇ ਥੱਲੇ ਹੀ ਫੇਰ ਡਿੱਗਣ ਲੱਗ ਜਾਣਾ, ਉੱਥੇ ਦੀ ਉੱਥੇ ਹੀ ਗੱਲ ਰਹਿ ਜਾਣੀ ਆ। ਇਸੇ ਕਰਕੇ ਕਿਉਂਕਿ ਤੁਸੀਂ ਆ ਜਾਓ, ਮੈਂ ਤੁਹਾਨੂੰ ਹਾਲਾਤ ਵਿਖਾ ਦਿੰਦਾ ਕਿਹੜੇ ਹਿਸਾਬ ਦੇ ਨਾਲ ਦੁਬਾਰਾ ਮੁਰੰਮਤ ਹੋਈ ਆ। ਇਹ ਪੂਰੀ ਦੀ ਪੂਰੀ ਜਿਹੜੀ ਪਟੜੀ ਆ ਉਹ ਟੁੱਟੀ ਆ। ਆਹ ਘਾਰੇ ਤੁਸੀਂ ਵੇਖ ਸਕਦੇ ਹੋ, ਆਹ ਦੇਖ ਲਓ ਤੁਸੀਂ, ਆਹ ਥੱਲੇ ਦਿਖਾ ਦੇ, ਜਿੱਥੇ ਤੁਸੀਂ ਵੇਖਦੇ ਹੋ ਸੀਮੈਂਟ ਦੀ ਇਹ ਕੱਸੀ ਦੀਆਂ ਢਿੱਗਾਂ ਟੁੱਟ ਕੇ ਡਿੱਗੀਆਂ, ਜਿਹੜੀਆਂ ਪੱਕੀਆਂ ਕੀਤੀਆਂ ਗਈਆਂ ਸੀ। ਪਤਾ ਨਹੀਂ ਕਿੰਨਾ ਪੈਸਾ ਇੱਥੇ ਸਰਕਾਰੀ ਖਰਚ ਕੀਤਾ ਗਿਆ ਹੋਣਾ। ਇਹ ਸਾਰਾ ਟੈਕਸ ਰੂਪ ਦੇ ਵਿੱਚੋਂ ਸਾਡੀਆਂ ਜੇਬਾਂ ਦੇ ਵਿੱਚੋਂ ਜਾਂਦਾ। ਆਹ ਤੁਸੀਂ ਵੇਖ ਸਕਦੇ ਹੋ ਜਿਹੜੀਆਂ ਢਿੱਗਾਂ ਟੁੱਟੀਆਂ, ਉੱਪਰ ਤੁਹਾਨੂੰ ਮੈਂ ਕੱਸੀ ਦੀ ਮੁਰੰਮਤ ਦੁਬਾਰਾ ਹੋਈ ਵਿਖਾ ਦਿੰਨਾ। ਇਹ ਗੇਟ ਵਾਲਾ, ਇਹ ਤੋਂ ਇਹ ਬੰਦ ਕਰਦੇ ਆ ਇਹਨੂੰ। ਇਹ ਗੇਟ ਵਾਲਾ ਜਿੱਥੋਂ ਇਹ ਪਾਣੀ ਦੀ ਸਪਲਾਈ ਬੰਦ ਜਾਂ ਚਾਲੂ ਕੀਤੀ ਜਾਂਦੀ ਆ, ਪਰ ਤੁਸੀਂ ਵੇਖ ਲਓ ਇਹਦੇ ਆਸੇ-ਪਾਸੇ ਦੇ ਹਾਲਾਤ ਵੇਖ ਲਓ, ਪਾਣੀ ਜਮ੍ਹਾਂ ਹੋਇਆ ਵਾ, ਠੀਕ ਆ। ਆ ਸਾਰੀ ਮਿੱਟੀ ਜਿਹੜੀ ਕੱਸੀ ਟੁੱਟ ਕੇ ਆਈ ਆ, ਬਾਅਦ ਦੇ ਵਿੱਚ ਤੁਹਾਨੂੰ ਦਿਖਾ ਦਿੰਨਾ, ਜਿਹਨੂੰ ਪੱਚ ਕਹਿ ਦਿੰਨੇ ਆ, ਜਿਵੇਂ ਕਹਿ ਦਈਏ ਵੀ ਪਾਟੇ ਲੀੜੇ ਨੂੰ ਟਾਕੀ ਲਾਉਣ ਵਾਲਾ ਕੰਮ ਕੀਤਾ ਗਿਆ। ਆ ਸਾਰਾ ਦਿਖਾ ਦਿੰਨਾ, ਵੇਖੋ ਆ ਡਿੱਗਣ ਦੇ ਕਗਾਰ ਤੇ ਆ ਸਾਰੀ ਧਿੜ, ਜਿਹੜੀ ਨਾਲ ਇਹ ਪਟੜੀ ਆਉਂਦੀ ਆ ਜਿੱਥੋਂ ਦੀ ਕਿਸਾਨਾਂ ਨੇ ਆਪਣੇ ਵਹੀਕਲ ਲੰਘਾਉਣੇ ਆ, ਇਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੱਡਾ ਨੁਕਸਾਨ ਕਰ ਸਕਦੇ ਆ। ਆਹ ਤੁਸੀਂ ਦੇਖ ਲਓ, ਤੁਹਾਨੂੰ ਮੈਂ ਦਿਖਾ ਦਿੰਨਾ ਹਰ ਚੀਜ਼। ਇਹ ਨਵੇਂ ਸਿਰਿਓਂ ਜਿਹੜਾ ਹੈਗਾ ਗਾ ਦੁਬਾਰਾ ਬਣਾਈ ਗਈ ਆ। ਪੈਸੇ ਪਹਿਲਾਂ ਵੀ ਖਰਚ ਕੀਤੇ ਗਏ ਹੋਣਗੇ, ਪਰ ਇਹ ਟੁੱਟੀ ਆ। ਪਰ ਹੁਣ ਇਹਨਾਂ ਨੂੰ ਇਹ ਡਰ ਸਤਾ ਰਿਹਾ ਕਿਸਾਨ ਭਰਾਵਾਂ ਨੂੰ ਵੀ ਨੁਕਸਾਨ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਹੋ ਸਕਦਾ, ਕਿਉਂਕਿ ਇਹ ਸਿਰਫ ਕੇਵਲ ਕੱਸੀ ਦਾ ਪਾਣੀ ਆ ਜਿੱਥੇ ਇੰਨਾ ਨੁਕਸਾਨ ਕਰ ਦਿੱਤਾ, ਤੇ ਜੇ ਮੀਂਹ ਦਾ ਪਾਣੀ ਹੋਊਗਾ ਫਿਰ ਕਿੰਨਾ ਜ਼ਿਆਦਾ ਨੁਕਸਾਨ ਆ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ। ਜਿੱਥੋਂ ਤੱਕ ਇਹਨਾਂ ਨੇ ਪ੍ਰਸ਼ਾਸਨ ਦੇ ਨਾਲ ਆਪਦਾ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਆ, ਉੱਥੋਂ ਤੱਕ ਹਜੇ ਕੋਈ ਅਧਿਕਾਰੀ ਇੱਥੇ ਨਹੀਂ ਪਹੁੰਚਿਆ, ਕਿਸੇ ਨੇ ਕੋਈ ਸੁਣਵਾਈ ਆ ਜਿਹੜੀ ਉਹ ਨਹੀਂ ਕੀਤੀ ਆ। ਪਰ ਦਿਨ ਬ ਦਿਨ ਪਾਣੀ ਦਾ ਵਹਾਅ ਜਿਹੜਾ ਉਹ ਵੱਧਦਾ ਜਾ ਰਿਹਾ ਤੇ ਖਤਰਾ ਬਣਦਾ ਜਾ ਰਿਹਾ। ਇਹ ਗੱਲ ਨੂੰ ਤੁਹਾਨੂੰ ਉਹ ਮੈਂ ਪਾਣੀ ਦਿਖਾ ਦਿੰਦਾ, ਜਿੱਥੇ ਜਾ ਕੇ ਤੁਹਾਨੂੰ ਇੱਕ ਚੀਜ਼ ਹੋਰ ਵਿਖਾ ਦਿੰਦਾ। ਮਾੜਾ ਨੇੜੇ ਕਰ ਲਾ ਕੈਮਰਾ, ਇੱਧਰ ਹਟਿਓ ਬਾਈ ਜੀ ਮਾੜਾ ਜਿਹਾ। ਆਹ ਦੇਖੋ ਕੱਸੀਆਂ ਦਾ ਪਾਣੀ ਵਾਧਾ, ਅੱਗੇ ਜਾ ਕੇ ਇਹ ਰਸਤਾ ਜਿਹੜਾ ਹੋਰ ਵੀ ਭੀੜਾ ਹੋ ਗਿਆ। ਇਹ ਜਿਹੜਾ ਪਾਣੀ ਜਾਂਦਾ, ਜੇਕਰ ਇਹ ਪਾਈਪਾਂ ਉਧਰਲੇ ਵਾਲੀਆਂ ਬੰਦ ਕਰ ਦਿੱਤੀਆਂ ਜਾਣ ਤਾਂ ਇਹ ਪੂਰੇ ਦਾ ਪੂਰਾ ਜਿਹੜਾ ਉਛਲਣਾ ਸ਼ੁਰੂ ਹੋ ਜਾਂਦਾ। 1 ਘੰਟਾ ਵੀ ਪਾਣੀ ਦੀ ਝਾਲ ਨਹੀਂ ਝੱਲਦਾ, ਕਿਉਂਕਿ ਇਸ ਪਾਸਿਓਂ ਪਾਣੀ ਆ ਜਿਹੜਾ ਇਸ ਪਾਸੇ ਨੂੰ ਵਗਣਾ ਚਾਹੀਦਾ, ਡਰੇਨ ਦਾ ਇਸ ਪਾਸੇ ਨੂੰ ਰੁੱਖ ਆ, ਪਰ ਪਾਣੀ ਪਿੱਛੇ ਨੂੰ ਜਾ ਰਿਹਾ ਜਿੱਧਰ ਕਿਸਾਨਾਂ ਦੀਆਂ ਫਸਲਾਂ। ਤੇ ਤੁਹਾਨੂੰ ਮੈਂ ਹੋਰ ਚੀਜ਼ ਦਿਖਾ ਦਿੰਦਾ, ਮਾੜਾ ਜਿਹਾ ਨੇੜੇ ਲਿਆ ਬਈ। ਆ ਦੇਖ ਲਓ, ਪਾਣੀ ਇੱਥੋਂ ਲੀਕ ਹੋ ਕੇ ਆ ਦਰਖਤਾਂ ਦੀਆਂ ਜੜਾਂ ਵੀ ਨਿਕਲੀਆਂ ਪਈਆਂ, ਇਹ ਵੀ ਡਿੱਗ ਸਕਦੇ ਆ। ਪਾਣੀ ਤੁਸੀਂ ਵੇਖ ਲਓ, ਵੱਡੇ ਵੱਡੇ ਘਾਰੇ ਪਏ ਹੋਏ ਆ। ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਵੱਡਾ ਨੁਕਸਾਨ ਕਰ ਸਕਦੀਆਂ। ਕਿਤੇ ਸਫਾਈ ਨਹੀਂ ਹੋਈ, ਤੁਸੀਂ ਧਿਆਨ ਦੇ ਨਾਲ ਡਰੇਨ ਨੂੰ ਵੇਖ ਸਕਦੇ ਹੋ। ਅੱਗੇ ਕਰਕੇ ਦਿਖਾ ਦੇ ਵੀ ਕੈਮਰਾ। ਤੁਸੀਂ ਵੇਖ ਲਓ, ਜੇ ਕਿਤੇ ਤੁਹਾਨੂੰ ਲੱਗਦਾ ਵੀ ਸਫਾਈ ਹੋਈ ਆ, ਪਾਣੀ ਸੌਖਾ ਲੰਘ ਜੂ, ਕਿਉਂਕਿ ਇੰਨਾ ਕੁ ਜ਼ਿਆਦਾ ਇਹ ਘਾਹ ਫੂਸ ਦੇ ਨਾਲ ਭਰੀ ਪਈ ਆ ਡਰੈਣ। ਇੱਥੇ ਕੱਸੀ ਦਾ ਪਾਣੀ ਵੀ ਨਹੀਂ ਚੰਗੇ ਤਰੀਕੇ ਨਾਲ ਲੰਘਦਾ ਤੇ ਬਣਾਇਆ ਇਸ ਕਰਕੇ ਡਿੱਗ ਗਿਆ ਸੀਗਾ ਵੀ ਮੀਂਹ ਦਾ ਪਾਣੀ ਇੱਥੋਂ ਜੇ ਲੰਘੂਗਾ ਤੇ ਸੌਖੇ ਤਰੀਕੇ ਨਾਲ ਲੰਘ ਜੂਗਾ, ਕਿਸੇ ਦਾ ਨੁਕਸਾਨ ਨਹੀਂ ਹੋਊਗਾ। ਪਰ ਇਹ ਮੀਂਹ ਦੇ ਪਾਣੀ ਤੋਂ ਪਹਿਲਾਂ ਹੀ ਨੁਕਸਾਨ ਦੀ ਕਗਾਰ ਤੇ ਜਿਹੜੇ ਹਾਲਾਤ ਆ ਇਹ ਬਣੇ ਪਏ ਆ। ਸਾਰਾ ਮਾਮਲਾ ਜਿਹੜਾ ਤੁਹਾਡੇ ਧਿਆਨ ਦੇ ਵਿੱਚ ਲਿਆਂਦਾ, ਇਹ ਸਾਰੇ ਕਿਸਾਨ ਭਰਾ ਜਿਹੜੇ ਆਪਦੀ ਮਿਹਨਤ ਕਰਦੇ ਆ, ਠੀਕ ਆ, ਕਿਸੇ ਨੇ 5 ਕਿੱਲੇ ਜ਼ਮੀਨ ਠੇਕੇ ਤੇ ਲਈ ਆ, ਕਿਸੇ ਨੇ 10 ਕਿੱਲੇ, ਕਿਸੇ ਨੇ 7 ਕਿੱਲੇ, ਕਿਉਂਕਿ ਆਪਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਹੁੰਦੀਆਂ। ਪਰ ਆ ਜਿਹੜੇ ਹਾਲਾਤ ਬਣੇ ਪਏ ਆ, ਇਹ ਇਹਨਾਂ ਨੂੰ ਨੀਂਦ ਨਹੀਂ ਆਉਣ ਦਿੰਦੇ, ਸੁੱਖ ਦੀ ਰੋਟੀ ਨਹੀਂ ਖਾਣ ਦਿੰਦੇ, ਕਿਉਂਕਿ ਅਧਿਕਾਰੀਆਂ ਨੂੰ ਚਾਹੀਦਾ ਕਿ ਜੇ ਲੱਖਾਂ ਰੁਪਏ ਖਰਚ ਕੀਤੇ ਆ ਇਸ ਕੰਮ ਤੇ, ਸਾਡੀਆਂ ਜੇਬਾਂ ਦੇ ਵਿੱਚੋਂ ਟੈਕਸ ਰੂਪ ਦੇ ਵਿੱਚ ਲਏ ਆ, ਪਰ ਸਾਡਾ ਕੰਮ ਵੀ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਹੋਏ। ਇਸ ਮਹਿਕਮੇ ਦੇ ਮਿਨਿਸਟਰ ਸਾਹਿਬ ਨੂੰ, cmbhagwantmaan ਨੂੰ ਬੇਨਤੀ ਹੈ ਸਾਡੇ ਚੈਨਲ ਦੇ ਵੱਲੋਂ ਵੀ ਕਿ ਜਿਹੜੀ ਆਫਤ ਕੱਲ ਨੂੰ ਆਉਣੀ ਆ, ਕੱਲ ਨੂੰ ਤੁਸੀਂ ਗੱਡੀਆਂ ਤੇ ਬਹਿ ਕੇ, ਜਹਾਜ਼ਾਂ 'ਚ ਬਹਿ ਕੇ ਦੌਰੇ ਕਰਨੇ ਆ, ਉਹਨਾਂ ਦੀ ਸਾਨੂੰ ਕੋਈ ਬਹੁਤੀ ਲੋੜ ਨਹੀਂ ਆ। ਕੇਵਲ ਤੇ ਕੇਵਲ ਇੱਥੋਂ ਬੈਠ ਕੇ ਜੇ ਹੁਕਮ ਤੁਸੀਂ ਕਰ ਦੇਵੋ ਤਾਂ ਪਿੱਛੇ ਜਿਹੜੇ 35-40 ਕਿੱਲੇ ਜ਼ਮੀਨ ਆ, ਫਸਲ ਆ, ਉਹ ਖਰਾਬ ਹੋਣ ਤੋਂ ਬਚ ਜੂਗੀ। ਤੇ ਜਰੂਰ ਵੀਡੀਓ ਨੂੰ ਸ਼ੇਅਰ ਕਰਿਓ। ਜੁੜੇ ਰਹੋ ਮੇਰੇ ਨਾਲ, ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।